ਹੋ ਸੁੱਚੇ ਨੂੰ ਲਿਖੇ ਨਰੈਣਾ, ਵੀਰੋ ਨੀ ਮੰਨਦੀ ਕਹਿਣਾ, ਮੇਰੀ ਇਹ ਚਿੱਠੀ ਪੜ੍ਹ ਕੇ ਆ ਜਾਨੀ ਫੌਜ 'ਚ ਰਹਿਣਾ। ਸੁੱਚੇ ਨੂੰ ਲਿਖੇ ਨਰੈਣਾ, ਵੀਰੋ ਨੀ ਮੰਨਦੀ ਕਹਿਣਾ, ਮੇਰੀ ਇਹ ਚਿੱਠੀ ਪੜ੍ਹ ਕੇ ਆ ਜਾਨੀ ਫੌਜ 'ਚ ਰਹਿਣਾ। ਕਰੀ ਤੂੰ ਜਿੰਨੀ ਹੋਈ ਕਾਲੀ, ਓਏ ਕਰਿਆ ਜਾ ਸੁੱਚਿਆ, ਲੈ ਕੇ ਭੈਣ ਮੌਤ ਦੀ ਦੁਨਾਲੀ। ਓਏ ਕਰਿਆ ਜਾ ਸੁੱਚਿਆ, ਲੈ ਕੇ ਭੈਣ ਮੌਤ ਦੀ ਦੁਨਾਲੀ। ਓਏ ਕਰਿਆ ਜਾ ਵੀਰ ਨਾ। ਉਹ ਜਿੱਦਣ ਦਾ ਹੋ ਗਿਆ ਭਰਤੀ, ਵੀਰੋ ਨੇ ਖੇ ਕਰਦੀ, ਕੁੱਕਰ ਦੇ ਹੱਥ ਮਗਾ ਕੇ ਵੀਰੋ ਨਿਤ ਖਾਂਦੀ ਬਰਫੀ। ਖਾਣਾ ਖਾਂਦੇ ਨੇ, ਖਾਣਾ ਖਾਂਦੇ ਨੇ ਰੋਜ਼ਾਨਾ ਇੱਕੋ ਥਾਲੀ। ਓਏ ਕਰਿਆ ਜਾ ਸੁੱਚਿਆ, ਲੈ ਕੇ ਭੈਣ ਮੌਤ ਦੀ ਦੁਨਾਲੀ। ਓਏ ਕਰਿਆ ਜਾ ਵੀਰ ਨਾ, ਲੈ ਕੇ ਭੈਣ ਮੌਤ ਦੀ ਦੁਨਾਲੀ। ਓਏ।